ਨਗਰ ਕੌਂਸਲ ਫਾਜ਼ਿਲਕਾ ਵਿੱਚ ਅੱਜ ਹਾਊਸ ਦੀ ਮੀਟਿੰਗ ਹੋਈ, ਜਿਸ ਵਿੱਚ ਨਗਰ ਕੌਂਸਲ ਦੇ ਸਮੂਹ ਕੌਂਸਲਰਾਂ ਨੇ ਭਾਗ ਲਿਆ ਅਤੇ ਸ਼ਹਿਰ ਦੇ ਵਿਕਾਸ ਕੰਮਾਂ ਬਾਰੇ ਚਰਚਾ ਹੋਈਆਂ। ਸ਼ਹਿਰ ਵਿੱਚ ਕਈ ਵਿਕਾਸ ਕੰਮ ਜੋ ਅਧੂਰੇ ਪਏ ਸਨ, ਉਸ ਨੂੰ ਪੂਰੇ ਕਰਨ ਲਈ ਮਤੇ ਪਾਸ ਕੀਤੇ ਗਏ ਅਤੇ ਸ਼ਹਿਰ ਵਿੱਚ ਨਵੀਂ ਮੀਟ ਮਾਰਕੀਟ ਤੇ ਸਲਾਟਰ ਹਾਊਸ ਬਣਾਉਣ ਦਾ ਮਤਾ ਪਾਸ ਹੋਣ ਦੇ ਨਾਲ ਨਾਲ ਨਜਾਇਜ਼ ਕਬਜ਼ੇ ਹਟਾਓ ਮੁਹਿੰਮ ਨੂੰ ਤੇਜ਼ ਕਰਨ ਦਾ ਹੁੰਗਾਰਾ ਮਿਲਿਆ। ਹੋਰ ਬੋਲਦੇ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਮੀਟਿੰਗ ਹੋਈ ਜੀ, ਕਿਸ ਕਿਸ ਤਰ੍ਹਾਂ ਦੇ ਮਤੇ ਰੱਖੇ ਗਏ ਜੀ ਸ਼ਹਿਰ ਦੇ ਲਈ?
ਸਰ, ਬੇਸਿਕਲੀ ਤਾਂ ਡਿਵੈਲਪਮੈਂਟ ਦੇ ਮਤੇ ਪਾਏ ਗਏ ਨੇ, ਜਿਹੜੇ ਕਿ ਬਹੁਤ ਸਾਰੇ ਅਪਰੂਵ ਹੋ ਚੁੱਕੇ ਨੇ। ਕੁਝ ਕੁਝ ਪਿਛਲੇ ਪੈਂਡਿੰਗ ਸੀ, ਉਹ ਵੀ ਅੱਜ ਦੁਬਾਰਾ ਡਿਸਕਸ ਹੋਏ ਨੇ। ਕੁਝ ਨਹੀਂ ਅਪਰੂਵ ਹੋ ਪਾ ਰਹੇ ਸੀ, ਉਹਨੂੰ ਦੁਬਾਰਾ ਰੀਕਨਸਾਈਲ ਕਰਕੇ ਦੁਬਾਰਾ ਕੀਤਾ ਹੈ। ਔਰ ਕੁਝ ਸਾਡੇ ਆਪਣੇ ਹੀ ਸਟਾਫ ਮੈਂਬਰਸ ਜਿਹੜੇ ਕਮੇਟੀ ਦੇ ਕੁਝ ਪੜ੍ਹਨਾ ਚਾਹ ਰਹੇ ਨੇ, ਕੋਈ ਲਵਲੀ ਯੂਨੀਵਰਸਿਟੀ ਜਾਣਾ ਚਾਹ ਰਿਹਾ, ਚਲੋ ਸਾਡੇ ਵਾਸਤੇ ਹੀ ਬੈਨੀਫੀਸ਼ੀਅਲ ਹੈ। ਅਸੀਂ ਉਹਨਾਂ ਨੂੰ ਵੀ ਆਪਦੇ ਮਤਿਆਂ ਵਿੱਚ ਪਾਸ ਕੀਤਾ ਕਿ ਉਹ ਜਾਣਾ ਚਾਹਣ ਤਾਂ ਜ਼ਰੂਰ ਜਾਣ। ਕੁਝ ਹੋਰ ਛੋਟੇ ਛੋਟੇ ਡਿਵੈਲਪਮੈਂਟ ਦੇ ਸੀ, ਉਹ ਸਾਰੇ ਅੱਜ ਕੰਪਲੀਟ ਅਪਰੂਵ।
ਅ, ਸ਼ਹਿਰ ਦੇ ਅ, ਕਈ ਜਗ੍ਹਾ ਤੇ ਕਮੇਟੀ ਦੀ ਜਗ੍ਹਾ ਖਾਲੀ ਪਈ ਸੀ, ਤਾਂ ਸਭ ਤੋਂ ਪਹਿਲੇ ਤਾਂ ਅੱਜ ਜਿਹੜਾ ਇਹ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਗਿਆ ਹੈ ਔਰ ਉੱਥੇ ਦੁਕਾਨਾਂ ਕੱਟ ਕੇ ਜਾਂ ਖੁੱਲੀ ਬੋਲੀ ਰਾਹੀਂ ਜਿਹੜੀ ਹੈ ਉਹ ਅੱਗੇ ਜਿਹੜੀ ਇਹ ਬੋਲੀ ਕਰਵਾਉਣ ਦੀ ਜਿਹੜੀ ਅੱਜ ਮਤਾ ਸਰਬਸੰਮਤੀ ਨਾਲ ਪਾਸ ਕੀਤਾ ਗਿਆ ਹੈ। ਔਰ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਅ, ਜਿਹੜਾ ਵਧੀਆ ਅੱਜ ਅ, ਜਿਹੜਾ ਇਹ ਪ੍ਰਵਾਨਗੀ ਦਿੱਤੀ ਗਈ ਹੈ ਇਸ ਮਤੇ ਨੂੰ, ਕਿਉਂਕਿ ਇਹਦੇ ਨਾਲ ਕਿਤੇ ਨਾ ਕਿਤੇ ਕਮੇਟੀ ਨੂੰ ਔਰ ਸ਼ਹਿਰ ਵਾਸੀਆਂ ਨੂੰ ਵੀ ਕਾਫੀ ਲਾਭ।
ਇਹਦੀ ਲੋਕੇਸ਼ਨ ਕੀ?
ਅ, ਇਸ ਤੋਂ ਇਲਾਵਾ ਅ, ਜਿਵੇਂ ਸ਼ਹਿਰ ਦੇ ਵਿੱਚ ਸੀਵਰੇਜ ਦੀ ਕਈ ਜਗ੍ਹਾ ਤੇ ਸਮੱਸਿਆ ਆਉਂਦੀ ਹੈ, ਤਾਂ ਉਸ ਅ, ਸੀਵਰੇਜ ਅ, ਦੀ ਸਫਾਈ ਵਾਸਤੇ ਜਦੋਂ ਮੇਨ ਗੱਡੀਆਂ ਜਾਂਦੀਆਂ ਨੇ ਤਾਂ ਕਿਤੇ ਨਾ ਕਿਤੇ ਉੱਥੇ ਪ੍ਰੋਪਰ ਜਿਹੜੀ ਇਹ ਮੇਨਟੇਨੈਂਸ ਨਾ ਹੋਣ ਕਰਕੇ ਗੱਡੀਆਂ ਨੂੰ ਜਾਣ ਲੱਗਿਆ ਦਿੱਕਤ ਆਉਂਦੀ ਹੈ। ਤਾਂ ਸਪੈਸ਼ਲੀ ਨਹੀਂ, ਐਨਕਰੋਚਮੈਂਟ ਨਹੀਂ ਆਪਾਂ ਕਹਿ ਸਕਦੇ, ਜਗ੍ਹਾ ਕੱਚੀ ਹੈ ਜਿਹਦੇ ਕਰਕੇ ਗੱਡੀਆਂ ਨੂੰ ਕ੍ਰੋਸ ਕਰਨ ਲੱਗਾ ਦਿੱਕਤ ਹੁੰਦੀ ਹੈ।
ਇਨਕਰੋਚਮੈਂਟ ਹੈਗੀ ਹੈ?
ਤਾਂ ਉੱਥੇ ਅੱਜ ਜਿਹੜੀ ਇਹ ਅ, ਮਿੱਟੀ ਦੀ ਭਰਤੀ ਪਾਉਣ ਵਾਸਤੇ ਅੱਜ ਸਪੈਸ਼ਲੀ ਜਿਹੜਾ ਮਤਾ ਪਾਸ ਕੀਤਾ ਗਿਆ ਹੈ ਔਰ ਅ, ਇਹ ਕਹਿ ਲਈਏ ਕਿ ਸ਼ਹਿਰ ਦੀ ਇੱਕ ਦੋ ਜਗ੍ਹਾ ਸੀ ਤਾਂ ਸਾਰੇ ਵਿੱਚ ਐਡ ਕਰਵਾ ਕੇ ਅ, ਕੀਤਾ ਗਿਆ ਤਾਂ ਕਿ ਜਿਹੜੀ ਸੀਵਰੇਜ ਸਮੱਸਿਆ ਹੈ ਉਹਦਾ ਹੱਲ ਪ੍ਰੋਪਰ ਤਰੀਕੇ ਨਾਲ ਕੀਤਾ ਜਾ ਸਕੇ। ਔਰ ਕੁਝ ਜਿਹੜੀ ਇਹ ਸ਼ਹਿਰ ਦੇ ਵਿੱਚ ਜਿਵੇਂ ਮੇਨ ਗੱਡੀਆਂ ਚੱਲ ਰਹੀਆਂ ਨੇ ਜੋ ਕੂੜਾ ਕਰਕਟ ਅ, ਉਠਾਉਂਦੀਆਂ ਨੇ ਆਪਣੇ ਘਰਾਂ ਦੇ ਵਿੱਚੋਂ, ਤਾਂ ਉਹ ਵੀ ਅ, ਕਈ ਜਿਹੜੇ ਵਾਰਡ ਨੇ ਔਰ ਕਈ ਜਿਹੜੇ ਏਰੀਏ ਨੇ ਉੱਥੇ ਸਮੱਸਿਆ ਆ ਰਹੀ ਸੀ, ਤਾਂ ਹਾਊਸ ਦੇ ਵਿੱਚ ਜਿਹੜੀ ਇਹ ਵੀ ਗੱਲ ਲੈ ਕੇ ਆਈ ਗਈ ਹੈ।
ਕਲੈਕਟ ਕਰਦੇ।
ਔਰ ਨਾਲ ਹੀ ਜਿਹੜਾ ਇਹ ਅ, ਜਿਹੜੀਆਂ ਹੋਰ ਗੱਡੀਆਂ ਆਉਣ ਵਾਲੀਆਂ ਨੇ, ਜਿਵੇਂ ਆਪਾਂ ਇਹ ਕਹਿ ਲਈਏ ਕਿ ਅਠਾਈ ਗੱਡੀਆਂ ਦੀ ਰਿਕੁਆਇਰਮੈਂਟ ਹੈ ਤਾਂ ਅਠਾਰਾਂ ਗੱਡੀਆਂ ਚੱਲ ਰਹੀਆਂ ਨੇ, ਤਾਂ ਇਸ ਤੋਂ ਇਲਾਵਾ ਕੁਝ ਰਿਕਸ਼ਿਆਂ ਦੀ ਤੇ ਜਿਹੜੀ ਉਹ ਵਾਲੀ ਗੱਡੀਆਂ ਦੀ ਵੀ ਅੱਜ ਗੱਲ ਕੀਤੀ ਗਈ ਹੈ ਤਾਂ ਕਿ ਜਿਹੜੇ ਸ਼ਹਿਰ ਦੇ ਵਸਨੀਕ ਨੇ ਉਹਨਾਂ ਨੂੰ ਕੂੜਾ ਕਰਕਟ ਦੀ ਉਠਾਉਣ ਦੀ ਸਮੱਸਿਆ ਆ ਰਹੀ ਹੈ ਉਹਦਾ ਹੱਲ ਕੀਤਾ ਜਾ ਸਕੇ।
ਮੀਟਿੰਗ ਬੜੇ ਹੀ ਅੱਛੇ ਮਾਹੌਲ 'ਚ ਹੋਈ ਹੈ। ਕਿਸੇ ਤਰ੍ਹਾਂ ਦਾ ਵੈਸੇ ਤਾਂ ਜ਼ਿਆਦਾਤਰ ਤਾਂ ਮਤੇ ਸਰਕਾਰੀ ਮਤੇ ਹੀ ਸੀ, ਬਾਕੀ ਕੋਈ ਜਿਹੜੇ ਫਾਜ਼ਿਲਕਾ ਦੇ ਡਿਵੈਲਪਮੈਂਟ ਦੇ ਮਤੇ ਸੀ ਉਹ ਅਸੀਂ ਸਰਬਸੰਮਤੀ ਨਾਲ ਸਾਰੇ ਪਾਸ ਕੀਤੇ ਨੇ। ਸ਼ਹਿਰ ਦੀਆਂ ਸੜਕਾਂ ਵਾਸਤੇ, ਪੀਸੀ ਜਾਂ ਲੋਕਿੰਗ ਟਾਈਲਾਂ ਵਾਸਤੇ, ਸਾਰੇ ਵਾਰਡਾਂ 'ਚ ਵਾਰਡਾਂ ਵਾਸਤੇ ਜਾਂ ਜਿਹੜੀਆਂ ਰੋਡਾਂ ਸਾਰੀਆਂ, ਉਹ ਸ- ਸਾਰੇ ਮਤੇ ਪਾਸ ਹੋਏ ਨੇ।
ਇੱਕ ਅ, ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਬੜਾ ਰੌਲਾ ਰਿਹਾ ਜੀ, ਉਹਦਾ ਕੀ ਬਣਿਆ ਜੀ?
ਉਹਦੇ ਬਾਰੇ ਸੈਨੀਆ ਰੋਡ ਤੇ ਅਸੀਂ ਬੜੀ ਗੱਲ ਉਹਨਾਂ ਨਾਲ ਕੀਤੀ ਹੈ ਵੀ ਬੜੀ ਜ਼ਿਆਦਾ ਉੱਥੇ ਮਤ ਹੋ ਰਹੇ ਨੇ। ਉਹਦੇ ਬਾਰੇ ਉਹਨਾਂ ਨੇ ਸਾਨੂੰ ਐਮਈ ਸਾਹਿਬ ਨੇ ਕਿਹਾ ਕਿ ਅਸੀਂ ਅੱਜ ਜਾ ਕੇ ਜਿਹੜੇ ਤਿੰਨ ਚਾਰ ਹੈਗੇ ਨੇ ਉਹ ਜਾ ਕੇ ਉਹਦੇ ਬਾਰੇ ਕਰਾਂਗੇ ਗੱਲ। ਕਹਿੰਦੇ ਪੁਲਿਸ ਨੂੰ ਨਾਲ ਲੈ ਕੇ ਜਾਣਾ, ਉਹਦੇ ਬਾਰੇ ਉਹਨਾਂ ਨੇ ਜੋ ਕਾਰਵਾਈ ਹੈ ਉਹ ਕਰਨਗੇ।
ਹਾਊਸ ਇੱਕ ਜਨਰਲ ਮੀਟਿੰਗ ਸੀਗੀ ਹਾਊਸ ਦੀ, ਉਹਦੇ ਵਿੱਚ ਕੀ ਹੈ ਵੀ ਸਰਕਾਰੀ ਏਜੰਡੇ ਜ਼ਿਆਦਾ ਸੀਗੇ। ਕੁਝ ਅਹਿਮ ਮੁੱਦੇ ਸੀ ਦੋ ਤਿੰਨ, ਜਿਹੜੇ ਬੜੇ ਸਾਰੇ ਵਿਆਖਿਆ ਕਰਕੇ ਸਾਰੇ ਮੈਂਬਰਸ ਨੇ ਆਪਸ ਵਿੱਚ ਸਲਾਹ ਮਸ਼ਵਰਾ ਕਰਕੇ ਉਹਨਾਂ ਨੂੰ ਪਾਸ ਕੀਤਾ। ਜਿਵੇਂ ਕਿ ਇੱਕ ਕਲੋਨੀ ਨੂੰ ਅਡੋਪਟ ਕਰਨਾ ਸੀਗਾ। ਕਲੋਨੀ ਦੇ ਕੁਝ ਨੋਰਮ ਹੁੰਦੇ ਨੇ ਅਡੋਪਟ ਕਰਨ ਵਾਸਤੇ ਕਿ ਇਹ ਜਿਹੜਾ ਪਾਰਕ ਹੈ, ਸੜਕਾਂ ਹੈ ਉਹਦੀਆਂ, ਉਹ ਇੰਤਕਾਲ ਚੜ੍ਹਿਆ ਹੋਣਾ ਜ਼ਰੂਰੀ ਹੈ। ਉਹ ਤਹਿਸੀਲਦਾਰ ਦਾ ਸਾਰਾ ਅਸੀਂ ਸਾਰਾ ਵੇਖਿਆ, ਰਿਕਾਰਡ ਵੇਖਿਆ, ਹੁਣ ਦੇਖ ਕੇ ਤੇ ਉਹਨੂੰ ਅਸੀਂ ਕਲੋਨੀ ਨੂੰ ਅਸੀਂ ਅਡੋਪਟ ਕੀਤਾ। ਦੂਸਰਾ ਕੁਝ ਸਫਾਈ ਸੇਵਕ ਸੀ ਸਾਡੇ, ਉਹਨਾਂ ਦੇ ਸੀਗੇ ਏਜੰਡੇ, ਉਹ ਅਸੀਂ ਪਾਸ ਕੀਤੇ। ਕੁਝ ਮੁੱਦਾ ਉੱਠਿਆ ਜਿਹੜਾ ਬਾਹਰ ਜਿਹੜਾ ਸੈਨੀਆ ਰੋਡ ਤੇ ਇੱਕ ਕਬਜ਼ਾ ਦੁਕਾਨ ਹੋਇਆ, ਉਹ ਇਹ ਕਿਹਾ ਗਿਆ ਵੀ ਜਿਹੜਾ ਇਹਨੂੰ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਉਂ ਨਹੀਂ ਢਾਹ ਕੇ ਆਏ, ਜਾ ਕੇ ਆਇਆ ਸੀ। ਉਹਨਾਂ ਦੇ ਇਹ ਸੀਗੇ ਵੀ ਉੱਥੇ ਜਾ ਕੇ ਉੱਥੇ ਜਿਹੜਾ ਆਮ ਪਬਲਿਕ ਇਕੱਠੀ ਹੋ ਗਈ, ਪਬਲਿਕ ਇਕੱਠੀ ਹੋਣ ਨਾਲ ਕੀ ਮੂਵ ਮੂਵ ਦੇ ਵਿੱਚ ਇਹ ਜਿਹਾ ਕੰਮ ਕਰਨਾ ਮੁਸ਼ਕਲ ਹੋ ਜਾਂਦਾ, ਕੋਈ ਲੜਾਈ ਝਗੜਾ ਹੁੰਦਾ, ਡਰ ਹੁੰਦਾ। ਤੇ ਉਹਨਾਂ ਨੇ ਏਡੀਸੀ ਸਾਹਿਬ ਨੂੰ ਲਿਖ ਕੇ ਭੇਜਤਾ, ਐਮਈ ਸਾਹਿਬ ਨੇ ਦੱਸਿਆ ਕਰਨੈਲ ਸਿੰਘ ਨੇ ਵੀ ਉਹਦੀ ਫੋਰਸ ਜਿਹਦੇ ਵਿੱਚ ਸਾਨੂੰ ਪ੍ਰੋਵਾਈਡ ਕਰਾਉਂਦੇ ਨੇ, ਅਸੀਂ ਉਹਨੂੰ ਇਮੀਡੀਏਟਲੀ ਉਹਨੂੰ ਹਟਾ ਦਿਆਂਗੇ, ਰਿਮੂਵ ਕਰ।
ਤੇ ਜਿਹੜੀਆਂ ਸ਼ਹਿਰ ਦੇ ਸੜਕਾਂ ਨੇ, ਉਹਨਾਂ ਦੇ ਬੁਰੇ ਹਾਲ ਨੇ, ਚਾਹੇ ਉਹ ਆਊਟਰ ਨੇ ਚਾਹੇ ਇਨਰ ਨੇ। ਉਹਨਾਂ ਲਈ ਜੇਕਰ ਗੱਲ ਕੀਤੀ ਜਾਵੇ, ਨਗਰ ਕੌਂਸਲ ਦੇ ਆਹ ਦੇਖੋ ਗੇਟ ਦੇ ਬਿਲਕੁਲ ਸਾਹਮਣੇ ਹੀ ਖੱਡਿਆਂ ਵਿੱਚ ਪਾਣੀ ਖੜਾ ਹੈ, ਇਹਨਾਂ ਲਈ ਵਿਕਾਸ ਕਿਵੇਂ ਹੋਏਗਾ?
ਇਹ ਕੀ ਹੈ, ਛੋਟੀ ਜਿਹੀ ਗੱਲ, ਇੱਕ ਪਿੱਛੇ ਪੈਚ ਵਰਕ ਦਾ ਟੈਂਡਰ ਲਗਾਇਆ ਸੀਗਾ, ਲੇਕਿਨ ਅਸੀਂ ਪਹਿਲੇ ਮੇਨ ਸਾਡੀ ਕਮੇਟੀ ਦਾ ਅਸੀਂ ਰੋਜ਼ ਆਣੇ ਜਾਣੇ ਆ, ਇਹ ਤਾਂ ਕੋਈ ਨਹੀਂ, ਸਾਨੂੰ ਤੁਹਾਡੇ ਮੈਂਬਰਾਂ ਨੂੰ ਆਉਂਦੇ ਨੇ, ਕੋਈ ਗੱਲ ਨਹੀਂ, ਅਸੀਂ ਖਾ ਲੈਂਦੇ ਹਾਂ, ਪਰ ਅਸੀਂ ਚਾਹੁੰਦੇ ਹਾਂ ਵੀ ਪਬਲਿਕ ਨੂੰ ਠੁੱਡੇ ਨਾ ਆਉਣ। ਇਸ ਕਰਕੇ ਸ਼ਹਿਰ ਦੇ ਜਿਹੜੇ ਜਿੱਥੇ ਮੇਨ ਪੈਚ ਵਰਕ ਜ਼ਰੂਰੀ ਸੀ, ਉੱਥੇ ਸਾਰੇ ਉਹ ਲਵਾਏ ਤਾਂ ਕਿ ਆਮ ਪਬਲਿਕ ਨੂੰ ਦੁਵਿਧਾ ਨਾ ਹੋਵੇ। ਉਸ ਤੋਂ ਬਾਅਦ ਅਸੀਂ ਪਹਿਲੇ ਵੀ ਚਾਲੀ ਤੇ ਪੰਤਾਲੀ ਲੱਖ ਦਾ ਦੋ ਟੈਂਡਰ ਸੀਗੇ ਜਿਹੜੇ ਪਾਸ ਕੀਤੇ ਸੀ ਹਾਊਸ 'ਚ, ਲੇਕਿਨ ਕਿਸੇ ਵਜ੍ਹਾ ਨਾਲ ਟੈਂਡਰ ਨਹੀਂ ਲੱਗ ਸਕੇ। ਅੱਜ ਅਸੀਂ ਫਿਰ ਹਾਊਸ ਦੇ ਵਿੱਚ ਇੱਕ ਅੱਸੀ ਲੱਖ ਦਾ, ਇੱਕ ਨੱਬੇ ਲੱਖ ਦਾ ਪੀਸੀ ਦਾ, ਜਿਹਨੂੰ ਪ੍ਰੀਮਿਕਸ ਕਹਿੰਦੇ ਆ, ਮੇਨ ਸੜਕਾਂ ਦੇ ਅਸੀਂ ਉਹ ਹਾਊਸ ਵਿੱਚ ਪਾਸ ਕੀਤੇ ਨੇ ਔਰ ਜਲਦੀ ਹੀ ਉਹਨਾਂ ਟੈਂਡਰ ਲਗਾ ਕੇ ਸਾਰੇ ਸ਼ਹਿਰ ਨੂੰ ਬਹੁਤ ਸੋਹਣਾ, ਬਹੁਤ ਸੁੰਦਰ ਬਣਾਤਾ ਜਾਏਗਾ। ਔਰ ਐਮਐਲਏ ਸਾਹਿਬ ਦਵਿੰਦਰ ਆਪਣਾ ਸਮਨਾ ਜੀ ਦੀ ਵੀ ਇਹ ਖੁਆਇਸ਼ ਹੈ ਵੀ ਇਹਨੂੰ ਸ਼ਹਿਰ ਨੂੰ ਬਹੁਤ ਸੋਹਣਾ ਬਣਾਇਆ ਜਾਵੇ, ਤੇ ਅਸੀਂ ਕਰਕੇ ਅਸੀਂ ਉਹਨੂੰ ਸੋਹਣਾ ਬਣਾਵਾਂਗੇ ਸ਼ਹਿਰ।
ਤੁਹਾਨੂੰ ਦਵਿੰਦਰ ਠੀਕ ਹੈ ਜੀ। ਇਹ ਮੁਹਿੰਮ ਤਾਂ ਬੜੀ ਜ਼ੋਰ ਸ਼ੋਰ ਨਾਲ ਚਲਾਈ ਜਾਂਦੀ ਹੈ, ਪੇਚ ਵਰਕ ਵੀ ਲਗਾਵਾਂਗੇ, ਸੜਕਾਂ ਵੀ ਬਣਾ, ਪਰ ਇੱਕ ਦੋ ਜਗ੍ਹਾ ਤੇ ਕੰਮ ਹੋਣ ਦੇ ਬਾਅਦ ਬੰਦ ਕਿਉਂ ਹੋ ਜਾਂਦੇ ਨੇ?
ਨਹੀਂ, ਉਹ ਕੁਛ ਪੈਚ ਵਰਕ ਦਾ ਕੰਮ ਹੀ ਟੈਂਡਰ ਸੀ ਪੰਜ ਲੱਖ ਦਾ, ਜਦੋਂ ਠੇਕੇਦਾਰ ਨੂੰ ਟਾਈਮ ਉਹਦਾ ਪੂਰਾ ਹੋ ਗਿਆ, ਉਸ ਤੋਂ ਬਾਅਦ ਉਹਨੇ ਕੰਮ ਬੰਦ ਕਰਤਾ। ਦੁਬਾਰਾ ਪੈਚ ਵਰਕ ਦਾ ਹੋਰ ਟੈਂਡਰ ਨਹੀਂ ਲਗਾਇਆ ਗਿਆ, ਕਿਉਂਕਿ ਸਾਡੀ ਸੋਚ ਇਹ ਸੀ ਵੀ ਅਸੀਂ ਪੂਰੀਆਂ ਸਾਰੀਆਂ ਸੜਕਾਂ ਹੀ ਨਵੀਆਂ ਸੜਕ ਦੀਆਂ ਬਣਾਈਆਂ ਸ਼ਹਿਰ ਦੀਆਂ। ਤੋਂ ਸਮਨਾ ਜੀ ਦੀ ਖੁਆਇਸ਼ ਦੇ ਮੁਤਾਬਕ ਅਸੀਂ ਸਾਰੀਆਂ ਸ਼ਹਿਰ ਦੀਆਂ ਸੜਕਾਂ ਹੁਣ ਸੋਹਣੀਆਂ ਬਣਾ ਦਿਆਂਗੇ।
ਅੱਜ ਹਾਊਸ ਦੀ ਮੀਟਿੰਗ ਦੇ ਵਿੱਚ ਅਹ, ਕਰੀਬ ਤੀਹ ਮਤੇ ਸੀਗੇ, ਜਿਹੜੇ ਕਿ ਸਾਰੇ ਦੇ ਸਾਰੇ ਮਤੇ ਹੀ ਸਰਬਸੰਮਤੀ ਦੇ ਨਾਲ ਪ੍ਰਵਾਨ ਹੋਏ ਹੈ। ਇਹਦੇ ਵਿੱਚ ਮੁੱਖ ਜਿਹੜਾ ਮੁੱਦਾ ਸੀ, ਜਿਹੜੀ ਅਬੋਹਰੀ ਚੁੰਗੀ ਤੋਂ ਵਿਜੇ ਕਲੋਨੀ ਤੱਕ ਦੀ ਜਿਹੜੀ ਰੋਡ ਦਾ ਕੰਮ ਰੁਕਿਆ ਹੋਇਆ ਸੀ, ਉਸ ਦਾ ਕਾਰਨ ਇਹ ਸੀ ਕਿ ਰਸਤੇ ਦੇ ਵਿੱਚ ਇੱਕ ਅ, ਟਰਾਂਸਫਾਰਮਰ ਆ ਰਿਹਾ ਸੀ, ਜਿਸ ਵਜ੍ਹਾ ਕਰਕੇ ਕੰਮ ਰੁਕ ਗਿਆ ਸੀ। ਅੱਜ ਉਸ ਨੂੰ ਸ਼ਿਫਟ ਕਰਾਉਣ ਦੇ ਵਾਸਤੇ ਉਸ ਦਾ ਜੋ ਐਸਟੀਮੇਟ ਹੈ, ਕੋਸਟ ਹੈ, ਉਹਦੀ ਪ੍ਰਵਾਨਗੀ ਜਿਹੜੀ ਹਾਊਸ ਨੇ ਦੇ ਕੇ ਵਿਜੇ ਕਲੋਨੀ ਨੂੰ ਜਾਂਦੀ ਰੋਡ ਦਾ ਦੁਬਾਰਾ ਬਣਨ ਦਾ ਜਿਹੜਾ ਰਸਤਾ ਉਹ ਸਾਫ਼ ਕਰਤਾ। ਉਹ ਕੰਮ ਜਿਹੜਾ ਸੜਕ ਦਾ ਜਲਦੀ ਸ਼ੁਰੂ ਹੋ ਜਾਏਗਾ।
ਜਗਦੀਪ।
ਮੋਸਟਲੀ ਕੁਝ ਸਰਕਾਰੀ ਮਤੇ ਸੀਗੇ ਜਿਹੜੇ ਅੱਜ ਸਾਰੇ ਹੀ ਸਰਬਸੰਮਤੀ ਦੇ ਨਾਲ ਪ੍ਰਵਾਨ ਕੀਤੇ ਹੈ। ਇਸ ਤੋਂ ਇਲਾਵਾ ਕੁਝ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਦੇ ਕੰਮਾਂ ਨੂੰ ਲੈ ਕੇ ਵੀ ਚਰਚਾ ਹੋਈ ਹੈ। ਇੱਕ ਸੈਨੀਆ ਰੋਡ ਤੇ ਅਸੀਂ ਜਿਹੜੀ ਹੈ ਮੀਟ ਮਾਰਕੀਟ ਉੱਥੇ ਬਣਾਉਣ ਦਾ ਪ੍ਰਸਤਾਵ ਅੱਜ ਹਾਊਸ ਵਿੱਚ ਪਾਸ ਹੋਇਆ ਹੈ। ਉਹਦੇ ਨਾਲ ਸਲਾਟਰ ਹਾਊਸ ਵੀ, ਔਰ ਉਹਦੇ ਵਾਸਤੇ ਲਗਭਗ ਇੱਕ ਕਰੋੜ ਰੁਪਏ ਦੀ ਜਿਹੜੀ ਹਾਊਸ ਨੇ ਅੱਜ ਪ੍ਰਵਾਨਗੀ ਦਿੱਤੀ ਹੈ। ਇਸ ਦੇ ਨਾਲ ਨਾਲ ਜਿਹੜੇ ਪਬਲਿਕ ਟਾਇਲਟ ਹੈ ਸ਼ਹਿਰ ਦੇ ਵਿੱਚ, ਉਹਨਾਂ ਦੀ ਰੱਖ ਰਖਾਅ ਵਾਸਤੇ ਵੀ ਅਸੀਂ ਬੰਦੇ ਅਪੁਆਇੰਟ ਕਰ ਰਹੇ ਹਾਂ ਔਰ ਉਹਦੀ ਮੇਨਟੇਨੈਂਸ ਵਾਸਤੇ ਵੀ ਜਿਹੜਾ ਬਜਟ ਅੱਜ ਪਾਸ ਕੀਤਾ ਗਿਆ। ਸੰਜੀਵ ਚੌਕ ਦੇ ਨਾਲ ਜਿਹੜਾ ਹੈ ਗੁਰੂ ਰਵਿਦਾਸ ਸਮਾਜ ਦੇ ਵੱਲੋਂ ਇੱਕ ਮੰਗ ਸੀ ਕਿ ਉਹਨਾਂ ਨੂੰ ਗੁਰੂ ਜੀ ਦੇ ਨਾਮ ਤੇ ਚੌਕ ਬਣਾਉਣ ਵਾਸਤੇ ਜਗ੍ਹਾ ਦਿੱਤੀ ਜਾਵੇ, ਤਾਂ ਉਸ ਦੇ ਵਾਸਤੇ ਹਾਊਸ ਨੇ ਪ੍ਰਸਤਾਵ ਪਾਸ ਕੀਤਾ ਹੈ ਕਿ ਜਿੱਥੇ ਕੁਝ ਸਮਾਂ ਪਹਿਲਾਂ ਇੱਕ ਚੌਕ ਬਣਾ ਕੇ ਤੋਪ ਰੱਖੀ ਗਈ ਸੀ, ਉਸ ਪਲੇਟਫਾਰਮ ਨੂੰ ਜਿਹੜਾ ਹੈ ਚੌਕ ਦੇ ਤੌਰ ਤੇ ਉਹ ਯੂਜ਼ ਕਰਕੇ ਗੁਰੂ ਜੀ ਦੇ ਨਾਮ ਤੇ ਜਿਹੜਾ ਹੈ ਉਹ ਉੱਥੇ ਆਪਣਾ ਸਮਾਰਕ ਉਹ ਬਣਾ ਸਕਦੇ ਹੈ। ਇਸ ਗੱਲ ਦੀ ਪ੍ਰਵਾਨਗੀ ਵੀ ਹਾਊਸ ਵੱਲੋਂ ਅੱਜ ਦਿੱਤੀ ਗਈ ਹੈ। ਸ਼ਹਿਰ ਦੀਆਂ ਸੜਕਾਂ ਜਿਹੜੀਆਂ ਪੀਸੀ ਨੇ, ਲੁੱਕ ਵਾਲੀਆਂ ਸੜਕਾਂ, ਸ਼ਹਿਰ ਦੇ ਇੰਟਰਨਲ ਏਰੀਏ ਵਿੱਚ ਤੇ ਮੇਨ ਬਾਜ਼ਾਰ, ਪਚਾਸੀ ਲੱਖ ਰੁਪਏ ਦਾ ਅਸੀਂ ਪਿੱਛੇ ਪਾਸ ਕੀਤਾ ਸੀਗਾ ਐਸਟੀਮੇਟ, ਔਰ ਅੱਜ ਜਿਹੜਾ ਹੈ ਇੱਕ ਕਰੋੜ ਸੱਤਰ ਲੱਖ ਦਾ ਹੋਰ ਕਰਤਾ। ਇਹ ਸਾਰੇ ਇਕੱਠੇ ਟੈਂਡਰ ਜਲਦੀ ਲਗਾ ਕੇ ਅਸੀਂ ਜਿਹੜਾ ਹੈ ਸ਼ਹਿਰ ਦੀਆਂ ਸਾਰੀਆਂ ਸੜਕਾਂ ਦਾ ਜਿਹੜਾ ਲੁੱਕ ਵਾਲੀਆਂ ਸੜਕਾਂ ਨੇ, ਉਹਦਾ ਜਿਹੜਾ ਹੈ ਨਿਰਮਾਣ ਜਲਦੀ ਤੋਂ ਜਲਦੀ ਅਸੀਂ ਸ਼ੁਰੂ ਕਰਾ ਦਿਆਂਗੇ। ਇੱਕ ਹਾਊਸ ਦੇ ਵਿੱਚ ਜਿਹੜੀ ਅੱਜ ਸ਼ਹਿਰ ਦੇ ਵਿੱਚ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਚਰਚਾ ਹੋਈ ਹੈ, ਨਜਾਇਜ਼ ਕਬਜ਼ੇ ਨਹੀਂ ਹੋਣੇ ਚਾਹੀਦੇ, ਇਸ ਗੱਲ ਤੇ ਸਾਰਾ ਹਾਊਸ ਇੱਕ ਮਤ ਹੈ, ਪਰ ਸਾਰਿਆਂ ਨੂੰ ਇੱਕ ਹੀ ਨਜ਼ਰ ਦੇ ਨਾਲ ਦੇਖਿਆ ਜਾਣਾ ਚਾਹੀਦਾ ਹੈ। ਦੁਕਾਨਾਂ ਸ਼ਰੇਆਮ ਬਣ ਰਹੀਆਂ, ਚਾਰ ਦੀਵਾਰੀਆਂ ਸ਼ਰੇਆਮ ਹੋ ਰਹੀਆਂ, ਉਹ ਉਸ ਦੇ ਉੱਪਰ ਕਿਸੇ ਦੀ ਨਜ਼ਰ ਨਹੀਂ ਜਾਂਦੀ। ਲੇਕਿਨ ਪਿਛਲੇ ਦਿਨਾਂ ਦੇ ਵਿੱਚ ਜੋ ਵੀ ਤੁਸੀਂ ਹੋਟਲ ਬਾਜ਼ਾਰ ਦੇ ਵਿੱਚ ਦੇਖਿਆ, ਉਹ ਇਸ ਤਰ੍ਹਾਂ ਦੀਆਂ ਜਿਹੜੀਆਂ ਨਜਾਇਜ਼ ਔਰ ਪੱਖਪਾਤਪੂਰਨ ਜਿਹੜੀ ਕਾਰਵਾਈ ਹੈ, ਉਹ ਉਸ ਨੂੰ ਸਾਰਿਆਂ ਨੇ ਅੱਜ ਉਸ ਦੀ ਨਿੰਦਾ ਕੀਤੀ ਹੈ। ਪੱਖਪਾਤਪੂਰਨ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ। ਨਜਾਇਜ਼ ਕਬਜ਼ਿਆਂ ਦੇ ਹੱਕ ਵਿੱਚ ਕੋਈ ਵੀ ਮੈਂਬਰ ਇਹ ਨਹੀਂ ਕਹਿੰਦਾ ਕਿ ਨਜਾਇਜ਼ ਕਬਜ਼ੇ ਹੋਣ, ਲੇਕਿਨ ਸਭ ਨੂੰ ਇੱਕੋ ਹੀ ਨਜ਼ਰ ਦੇ ਨਾਲ ਦੇਖਿਆ ਜਾਣਾ ਚਾਹੀਦਾ ਹੈ। ਇਸ ਚੀਜ਼ ਨੂੰ ਲੈ ਕੇ ਜਿਹੜੀ ਅੱਜ ਅਸੀਂ ਵਿਚਾਰ ਚਰਚਾ ਕੀਤੀ।
ਸਰ, ਜਿਹੜੀ ਮੀਟ ਮਾਰਕੀਟ ਤੁਸੀਂ ਕਿਹਾ ਕਿ
ਹਾਊਸ ਦੀ ਜਿਹੜੀ ਮੀਟਿੰਗ ਹੋਈ ਆ, ਅ, ਸਰਬਸੰਮਤੀ ਨਾਲ ਸਾਰੇ ਜਿਹੜੇ ਅ, ਏਜੰਡੇ ਸੀ ਉਹ ਪਾਸ ਹੋਏ ਬਹੁਤ ਵਧੀਆ ਮਾਹੌਲ ਦੇ ਵਿੱਚ।
ਤੇ ਸ਼ਹਿਰ ਦੀ ਡਿਵੈਲਪਮੈਂਟ ਦੇ ਕੁਝ ਮਤੇ ਸੀ ਬਹੁਤ ਜ਼ਿਆਦਾ, ਅ, ਉਹ ਵੀ ਪਾਸ ਹੋਏ, ਜਿਵੇਂ ਜਿਨ੍ਹਾਂ ਵਿੱਚ ਮਾਡਰਨ ਸਲਾਟਰ ਹਾਊਸ ਬਣਨ ਜਾ ਰਿਹਾ। ਐਮਐਲਏ ਸਾਹਿਬ ਨੇ ਜਿਵੇਂ ਹਦਾਇਤਾਂ ਕੀਤੀਆਂ ਸੀ ਵੀ ਸ਼ਹਿਰ 'ਚ ਜਿਹੜਾ ਮੀਟ ਮਾਰਕੀਟ ਹੈ, ਇਹ ਸ਼ਹਿਰ ਦੇ ਅੰਦਰ ਹੈ, ਥੋੜ੍ਹੀ ਨੋਇਸੈਂਸ ਹੁੰਦੀ ਹੈ, ਹੈ ਨਾ। ਬਾਕੀ ਹਦਾਇਤਾਂ ਵੀ ਗੌਰਮੈਂਟ ਦੀਆਂ ਸਟੈਪ ਟੂ ਸਟੈਪ ਜਾਰੀ ਹੁੰਦੀਆਂ ਵੀ ਜਿੱਥੇ ਪਬਲਿਕ ਦੇ ਵਿੱਚ ਜਿਹੜੀ ਸਲਾਟਰਿੰਗ ਨਾ ਹੋਵੇ, ਹੈ ਨਾ, ਇਹ ਥੋੜ੍ਹੀ ਪਰਦੇ 'ਚ ਹੋਵੇ। ਇਸ ਤਰ੍ਹਾਂ ਹੀ ਬਾਹਰ ਜਿਹੜੀ ਮੀਟ ਮਾਰਕੀਟ ਹੈਗੀ ਆ, ਉੱਥੇ ਸੱਤਰ ਲੱਖ ਰੁਪਏ ਲਾ ਕੇ ਉਹਦੀ ਕਰਨ ਜਾ ਰਹੇ ਹਾਂ। ਇੱਕ ਅਸੀਂ ਮਾਡਰਨ ਸਲਾਟਰ ਹਾਊਸ ਜਿਹੜੀਆਂ ਮਸ਼ੀਨਾਂ ਹੈਗੀਆਂ, ਉਹ ਮੁਹੱਈਆ ਕਰਾਵਾਂਗੇ ਤੇ ਜਿਹੜੀ ਸਲਾਟਰਿੰਗ ਹੋਊਗੀ ਸਾਫ਼ ਸੁਥਰੇ ਨਾਲ, ਡਾਕਟਰ ਵੀ ਉੱਥੇ ਬੈਠੂਗਾ। ਸ਼ਹਿਰ ਦੇ ਵਾਸੀਆਂ ਨੂੰ ਹਰ ਚੀਜ਼ ਜਿਹੜੀ ਹੈ ਸਵੱਛਤਾ ਦਾ ਧਿਆਨ ਰੱਖਦੇ ਹੋਏ ਹਰ ਚੀਜ਼ ਜਿਹੜੀ ਹੈਗੀ ਹੈ ਸਾਫ਼ ਸੁਥਰੀ ਉਹਨਾਂ ਨੂੰ ਮੁਹੱਈਆ ਹੋਵੇ ਨਾ। ਕੋਈ ਵੀ ਸਲਾਟਰ ਕਰਨ ਤੋਂ ਪਹਿਲਾਂ ਟੈਸਟਿੰਗ ਹੋਏਗੀ, ਕੋਈ ਵੀ ਜਿਹੜੇ ਵੀ ਐਨੀਮਲਸ ਹੈਗੇ ਆ, ਤੇ ਬਕਾਇਦਾ ਡਾਕਟਰ ਦੀ ਮੋਹਰ ਲੱਗੇਗੀ। ਉੱਥੇ ਇੱਕ ਅ, ਉਹਨਾਂ ਦਾ ਰੂਮ ਵਗੈਰਾ ਬਣਾਵਾਂਗੇ ਡਾਕਟਰ ਦਾ, ਤੇ ਸਾਰਾ ਜਿਹੜਾ ਐਸ ਟੀ ਪੀ, ਛੋਟਾ S T P, small S T P, ਜਿਵੇਂ ਜਿਵੇਂ ਐਨ ਜੀ ਟੀ ਦੇ ਹਦਾਇਤਾਂ ਉਹਨਾਂ ਸਲਾਟਰਿੰਗ ਕੀਤੀ ਜਾਊਗੀ। ਜਿਵੇਂ ਵੱਡੇ ਸ਼ਹਿਰਾਂ 'ਚ ਆਮ ਇਹ ਚੱਲਦੀ, ਦਿੱਲੀ ਵਰਗੇ ਵੱਡੇ ਸ਼ਹਿਰਾਂ 'ਚ ਹੈਗੀ ਹੈ, ਪੰਜਾਬ ਵਿੱਚ ਮੈਨੂੰ ਨਹੀਂ ਪਤਾ ਕਿੱਥੇ ਹੈਗੀ, ਪਰ ਆਪਾਂ ਅਸੀਂ ਫਾਜ਼ਿਲਕਾ ਵਾਲੇ ਕਰਨ ਜਾ ਰਹੇ ਹਾਂ।
ਵੱਖਰਾ ਉਪਰਾਲਾ ਕਰਨ ਜਾ ਰਹੇ ਤੇ ਇੱਕ ਅੰਦਰ ਹਾਊਸ ਕਿਹਾ ਗਿਆ ਵੀ ਹ- ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਕਾਫੀ ਰੌਲਾ ਪਿਆ ਜੀ।
ਹਾਂ, ਜਲਦੀ ਜਲਦੀ। ਹਾਂ, ਨਜਾਇਜ਼ ਕਬਜ਼ਿਆਂ ਨੂੰ ਅਸੀਂ ਜਿਹੜੇ ਹੈਗੇ ਆ, ਕੋਈ ਵੀ ਇਨਕਰੋਚਮੈਂਟ ਜਿਹੜੀ ਕਰਦਾ ਹੈਗਾ, ਜੋ ਪ੍ਰੋਸੀਜਰ ਹੁੰਦਾ, ਅਸੀਂ ਉਹਨੂੰ ਅਗਾਹ ਕਰਦੇ ਹਾਂ ਵੀ ਇਹ ਕੰਮ ਨਹੀਂ ਕਰਨਾ ਚਾਹੀਦਾ, ਕਾਨੂੰਨ ਦੇ ਜਿਹੜਾ ਉਲਟ ਹੈਗਾ। ਪਰ ਲੋਕੀ ਜਿਹੜੇ ਹੈਗੇ ਕਈ ਵਾਰੀ ਕਾਨੂੰਨ ਦੀ ਉਲੰਘਣਾ ਕਰਦੇ ਆ, ਨਹੀਂ ਪਰਵਾਹ ਕਰਦੇ। ਸਾਨੂੰ ਜਿਹੜੀ ਹੈਗੀ ਆ ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ, ਲੋਕਾਂ ਨੂੰ ਕਨਵੀਨੀਅੰਸ ਹੋਵੇ, ਲੋਕੀ ਨੂੰ ਸਾਫ਼ ਸੁਥਰਾ ਜਿਹੜਾ ਚੱਲਣ ਫਿਰਨ ਨੂੰ ਰਸਤਾ, ਉਹਦਾ ਟਰੈਕ ਮੁਹੱਈਆ ਹੋਵੇ, ਪਰ ਲੋਕੀ ਨਹੀਂ ਮੰਨਦੇ। ਫਿਰ ਵੀ ਜਾਣਦੇ ਹੋਏ ਸਾਰਾ ਕੁਝ ਵੀ ਲੋਕੀ ਉਲੰਘਣਾ ਕਰ ਦਿੰਦੇ ਆ। ਸਾਨੂੰ ਫਿਰ ਮਜਬੂਰਨ ਉਹਨਾਂ ਨੂੰ ਜਿਹੜਾ ਹੈਗਾ ਅ, ਉਹਨਾਂ ਨੂੰ ਉਹਨੂੰ ਕਰਨਾ ਪੈਂਦਾ।
ਜਿੱਥੇ ਪੱਕੀ ਇਨਕਰੋਚਮੈਂਟ ਹੋਈ ਹੋਈ ਹੈ ਸਰ, ਉਹਨਾਂ ਬਾਰੇ ਵੀ ਕੋਈ ਚਰਚਾ ਹੋਈ ਹੈ?
ਹਾਂ, ਜਿਹੜੀ ਪੱਕੀ ਇਨਕਰੋਚਮੈਂਟ ਹੋਈ ਹੈ, ਉਹਦੇ ਬਾਰੇ ਚਰਚਾ ਹੋਈ ਹੈ। ਸੈਣੀਆਂ ਰੋਡ ਤੇ ਅਸੀਂ ਉਹਨਾਂ ਨੂੰ ਸਟੈਪ ਬਾਈ ਸਟੈਪ ਨੋਟਿਸ ਜਾਰੀ ਕੀਤੇ ਸੀ, ਕਿਉਂਕਿ ਇਹ ਕੋਰਟ ਦਾ ਕੇਸ ਚੱਲਦੇ, ਪਰ ਉਹਨਾਂ ਨੇ ਜਿਹੜਾ ਹੈਗਾ ਅ, ਰਾਤ ਨੂੰ ਜਿਹੜੀ ਹੈਗੀ ਹੈ ਉਹ ਸਾਰੀ ਕਰਕੇ ਉਹਨੂੰ ਸਲੈਬ ਜਿਹੜੀ ਪਾਈ ਹੋਈ ਹੈ। ਜਦੋਂ ਸਾਨੂੰ ਪਤਾ ਲੱਗਾ, ਅਸੀਂ ਉਹਨੂੰ ਢਾਉਣ ਵਾਸਤੇ ਗਏ ਸੀ, ਪੂਰਾ ਹਮਲਾ ਜਿਹੜਾ ਸਾਰਾ ਮੀਡੀਆ ਨੂੰ ਪਤਾ ਹੈ। ਪਰ ਉਸ ਵੇਲੇ ਜਿਹੜੀ ਹੈਗੀ ਹੈ ਲੋਕਾਂ ਦੀ ਜੇ ਮੌਬ ਬਣ ਗਈ, ਉਹ ਲੋਕੀ ਜਿਹੜੇ ਹੈਗੇ ਆ ਅ, ਕਿਸੇ ਵੇਲੇ ਵੀ ਕਿਸੇ ਅਧਿਕਾਰੀ ਨੂੰ ਸੱਟ ਚੋਟ ਦਾ ਡਰ ਬਣ ਸਕਦਾ ਸੀ, ਕਿਉਂਕਿ ਸਾਡੇ ਨਾਲ ਜਿਹੜੀ ਪੁਲਿਸ ਦੀ ਜਿਹੜਾ ਪ੍ਰੋਟੈਕਸ਼ਨ ਨਹੀਂ ਸੀ। ਫਿਰ ਅਸੀਂ ਆ ਕੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਆ, ਉਹਨਾਂ ਦੀ ਸਲਾਹ ਮਸ਼ਵਰੇ ਦੇ ਨਾਲ ਅਸੀਂ ਹੁਣ ਜਿਹੜੀ ਹੈਗੀ ਆ ਅ, ਉੱਚ ਅਧਿਕਾਰੀਆਂ ਨੂੰ ਲਿਖਿਆ ਹੈਗਾ ਵੀ ਸਾਨੂੰ ਜਿਹੜੀ ਹੈਗੀ ਆ ਸਿਕਿਉਰਿਟੀ ਜਿਹੜੀ ਮੁਹੱਈਆ ਕਰਾਈ ਜਾਵੇ। ਜਦੋਂ ਵੀ ਉਹਦਾ ਦਿਨ ਫਿਕਸ ਹੋਊਗਾ ਤੇ ਉਹ ਉਹਨੂੰ ਕੀਤਾ ਜਾਊਗਾ ਤੇ ਬਿਲਕੁਲ ਵੀ ਉਹ ਰਹਿਣ ਨਹੀਂ ਦਿੱਤੀ ਜਾਊਗੀ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।